ਕਦੇ ਸੋਚਿਆ ਹੈ ਕਿ ਸੈਂਕੜੇ ਸਾਲ ਪਹਿਲਾਂ ਲਿਖੇ ਗਏ ਸ਼ਬਦ ਅੱਜ ਵੀ ਸਾਡੀ ਜ਼ਿੰਦਗੀ ਨੂੰ ਕਿਵੇਂ ਰਾਹ ਦਿਖਾ ਸਕਦੇ ਨੇ? ਅੱਜ ਆਪਾਂ 12ਵੀਂ ਸਦੀ ਦੇ ਮਹਾਨ ਸੂਫੀ ਫਕੀਰ ਸ਼ੇਖ ਫਰੀਦ ਜੀ ਦੀਆਂ ਸਿੱਖਿਆਵਾਂ ਦੀ ਗਹਿਰਾਈ ਵਿੱਚ ਉਤਰਨ ਜਾ ਰਹੇ ਹਾਂ। ਦੇਖੋ, ਅਸੀਂ ਸਾਰੇ ਹੀ ਆਪਣੀ ਜ਼ਿੰਦਗੀ ਵਿੱਚ ਕਿਸੇ ਨਾ ਕਿਸੇ ਅਰਥ ਦੀ ਭਾਲ ਕਰਦੇ ਹਾਂ, ਪਰ ਕੀ ਹੋਵੇ ਜੇ ਇਸ ਦਾ ਜਵਾਬ ਆਪਣੇ ਆਰਾਮ ਨੂੰ ਤਿਆਗਣ ਅਤੇ ਮੁਸ਼ਕਲਾਂ ਨੂੰ ਗਲੇ ਲਾਉਣ ਵਿੱਚ ਛੁਪਿਆ ਹੋਵੇ? ਸ਼ੇਖ ਫਰੀਦ ਜੀ ਸਾਨੂੰ ਕੁਝ ਇਸੇ ਤਰ੍ਹਾਂ ਦੀ ਚੁਣੌਤੀ ਦਿੰਦੇ ਨੇ।
ਤਾਂ ਚਲੋ ਫਿਰ ਇਸ ਕਮਾਲ ਦੇ ਸ਼ਾਇਰ ਨੂੰ ਥੋੜਾ ਹੋਰ ਨੇੜੇ ਤੋਂ ਜਾਣਦੇ ਹਾਂ ਅਤੇ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਦੇ ਬੋਲ ਅੱਜ ਵੀ ਸਾਡੇ ਦਿਲਾਂ ਨੂੰ ਕਿਉਂ ਛੂੰਹਦੇ ਨੇ।
ਤਾਂ ਸਭ ਤੋਂ ਪਹਿਲਾ ਸਵਾਲ ਇਹੀ ਉੱਠਦਾ ਹੈ ਕਿ ਆਖਿਰ ਸ਼ੇਖ ਫਰੀਦ ਸਨ ਕੌਣ? ਆਓ ਉਹਨਾਂ ਦੇ ਜੀਵਨ ਤੇ ਇੱਕ ਝਾਤ ਮਾਰੀਏ।
ਜ਼ਰਾ ਸੋਚ ਕੇ ਦੇਖੋ, ਲਗਭਗ ਇੱਕ ਸਦੀ ਲੰਬੀ ਜ਼ਿੰਦਗੀ ਅਤੇ ਹਰ ਇੱਕ ਦਿਨ ਰੂਹਾਨੀਅਤ ਦੀ ਖੋਜ ਵਿੱਚ ਲੰਘਿਆ ਹੋਵੇ। ਬਸ ਕੁਝ ਇਸ ਤਰ੍ਹਾਂ ਦਾ ਹੀ ਸੀ ਸ਼ੇਖ ਫਰੀਦ ਜੀ ਦਾ ਜੀਵਨ, ਜੋ ਨਿਮਰਤਾ ਅਤੇ ਰੱਬੀ ਇਸ਼ਕ ਦੀ ਜਿਉਂਦੀ ਜਾਗਦੀ ਮਿਸਾਲ ਸੀ।
ਤੇ ਗੱਲ ਇੱਥੇ ਹੀ ਖਤਮ ਨਹੀਂ ਹੁੰਦੀ। ਇਹ ਜਾਣ ਕੇ ਹੈਰਾਨੀ ਹੁੰਦੀ ਹੈ ਕਿ ਉਹਨਾਂ ਦੇ 116 ਸ਼ਬਦ ਅਤੇ ਸ਼ਲੋਕ ਸਿੱਖ ਧਰਮ ਦੇ ਪਵਿੱਤਰ ਗ੍ਰੰਥ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਹਨ। ਇਹ ਆਪਣੇ ਆਪ ਵਿੱਚ ਉਹਨਾਂ ਦੀਆਂ ਸਿੱਖਿਆਵਾਂ ਦੀ ਮਹਾਨਤਾ ਦਾ ਸਭ ਤੋਂ ਵੱਡਾ ਸਬੂਤ ਹੈ।
ਅੱਛਾ, ਹੁਣ ਜਦੋਂ ਆਪਾਂ ਨੂੰ ਉਹਨਾਂ ਦੇ ਜੀਵਨ ਬਾਰੇ ਥੋੜਾ ਪਤਾ ਲੱਗ ਗਿਆ ਹੈ, ਤਾਂ ਚਲੋ ਉਹਨਾਂ ਦੀ ਸ਼ਾਇਰੀ ਦੀਆਂ ਗਹਿਰਾਈਆਂ ਵਿੱਚ ਚੱਲਦੇ ਹਾਂ। ਉਹਨਾਂ ਨੇ ਨਾ ਇਸ਼ਕ ਦੇ ਰਾਹ ਨੂੰ ਸਮਝਾਉਣ ਲਈ ਇੱਕ ਬੜਾ ਕਮਾਲ ਦਾ ਰੂਪਕ ਵਰਤਿਆ ਹੈ, ਜਿਸ ਨਾਲ ਅਸੀਂ ਸਾਰੇ ਕਿਤੇ ਨਾ ਕਿਤੇ ਜੁੜ ਸਕਦੇ ਹਾਂ।
ਫਰੀਦ ਜੀ ਸਾਡੇ ਸਾਹਮਣੇ ਇੱਕ ਮੰਜ਼ਰ ਰੱਖਦੇ ਨੇ। ਗਲੀਆਂ 'ਚ ਚਿੱਕੜ ਹੈ ਤੇ ਪ੍ਰੀਤਮ ਦਾ ਘਰ ਬਹੁਤ ਦੂਰ। ਇਹ ਅਸਲ ਵਿੱਚ ਸਾਡੀ ਜ਼ਿੰਦਗੀ ਦੀਆਂ ਉਹੀ ਮੁਸ਼ਕਲਾਂ ਨੇ ਜਿਹੜੀਆਂ ਸਾਨੂੰ ਉਸ ਚੀਜ਼ ਤੋਂ ਦੂਰ ਰੱਖਦੀਆਂ ਨੇ ਜਿਸ ਨੂੰ ਅਸੀਂ ਸਭ ਤੋਂ ਵੱਧ ਚਾਹੁੰਦੇ ਹਾਂ, ਭਾਵੇਂ ਉਹ ਕੋਈ ਮੰਜ਼ਿਲ ਹੋਵੇ, ਕੋਈ ਰਿਸ਼ਤਾ ਹੋਵੇ ਜਾਂ ਫਿਰ ਰੱਬ ਨਾਲ ਸੰਬੰਧ ਹੋਵੇ।
ਤਾਂ ਫਿਰ ਇੱਥੇ ਇੱਕ ਦੁਵਿਧਾ ਖੜੀ ਹੋ ਜਾਂਦੀ ਹੈ। ਕੀ ਕਰੀਏ? ਆਪਣਾ ਆਰਾਮ ਦੇਖੀਏ, ਆਪਣੀ ਹਉਮੈ ਨੂੰ ਬਚਾਈਏ, ਜਾਂ ਫਿਰ ਉਸ ਡੂੰਘੇ ਪਿਆਰ ਲਈ ਹਰ ਖਤਰਾ ਚੁੱਕ ਲਈਏ?
ਅਤੇ ਫਰੀਦ ਜੀ ਦਾ ਜਵਾਬ ਕਮਾਲ ਦਾ ਹੈ। ਉਹ ਸੰਘਰਸ਼ ਨੂੰ ਚੁਣਦੇ ਨੇ। ਉਹ ਕਹਿੰਦੇ ਨੇ, ਭਿੱਜਦੀ ਹੈ ਤਾਂ ਭਿੱਜ ਜਾਵੇ ਮੇਰੀ ਕੰਬਲੀ, ਪਰ ਮੇਰਾ ਪਿਆਰ ਨਹੀਂ ਟੁੱਟਣਾ ਚਾਹੀਦਾ। ਯਾਨੀ ਅਸਲ ਤਰੱਕੀ, ਅਸਲ ਵਾਧਾ ਤਾਂ ਮੁਸ਼ਕਿਲਾਂ ਚੋਂ ਹੀ ਨਿਕਲਦਾ ਹੈ।
ਪਰ ਸੋਚਣ ਵਾਲੀ ਗੱਲ ਇਹ ਹੈ ਕਿ ਜਦੋਂ ਇਹ ਜ਼ਿੰਦਗੀ ਦਾ ਸਫ਼ਰ ਮੁੱਕ ਜਾਂਦਾ ਹੈ, ਉਦੋਂ ਕੀ? ਫਰੀਦ ਜੀ ਮੌਤ ਵਰਗੇ ਔਖੇ ਵਿਸ਼ੇ ਤੇ ਗੱਲ ਕਰਨ ਤੋਂ ਵੀ ਜ਼ਰਾ ਨਹੀਂ ਝਿਜਕਦੇ ਅਤੇ ਉਹਨਾਂ ਦੀ ਕਲਪਨਾ ਬਹੁਤ ਹੀ ਸਪਸ਼ਟ ਹੈ।
ਇਹ ਤਸਵੀਰ ਸੋਚ ਕੇ ਹੀ ਅਜੀਬ ਲੱਗਦਾ ਹੈ ਨਾ? ਇੱਕ ਕਾਂ ਤੇ ਉਹ ਪਿੰਜਰ ਨੂੰ ਨੋਚ-ਨੋਚ ਕੇ ਖਾ ਰਿਹਾ ਹੈ। ਫਰੀਦ ਜੀ ਸਾਨੂੰ ਸਿੱਧਾ ਉਸ ਸੱਚਾਈ ਦੇ ਸਾਹਮਣੇ ਲਿਆ ਖੜਾ ਕਰਦੇ ਨੇ ਜਿਸ ਤੋਂ ਅਸੀਂ ਭੱਜਦੇ ਹਾਂ, ਕਿ ਇਹ ਸਰੀਰ ਸਦਾ ਨਹੀਂ ਰਹਿਣਾ।
ਪਰ ਇੰਨੀ ਨਿਰਾਸ਼ਾ ਵਾਲੀ ਗੱਲ ਵਿੱਚ ਵੀ ਫਰੀਦ ਜੀ ਉਮੀਦ ਦੀ ਇੱਕ ਛੋਟੀ ਜਿਹੀ ਕਿਰਨ ਛੱਡ ਜਾਂਦੇ ਨੇ। ਉਹ ਇੱਕ ਸਵਾਲ ਕਰਦੇ ਨੇ ਕਿ ਜਦੋਂ ਸਭ ਕੁਝ ਖਤਮ ਹੋ ਰਿਹਾ ਹੈ, ਤਾਂ ਵੀ ਅਜਿਹਾ ਕੀ ਹੈ ਜਿਸ ਨੂੰ ਬਚਾਇਆ ਜਾ ਸਕਦਾ ਹੈ? ਤੇ ਜਵਾਬ ਬਹੁਤ ਹੀ ਖੂਬਸੂਰਤ ਹੈ।
ਉਹ ਕਹਿੰਦੇ ਨੇ, ਬਸ ਮੇਰੀਆਂ ਇਹ ਦੋ ਅੱਖਾਂ ਨਾ ਛੂਹੀਂ, ਕਿਉਂਕਿ ਮੈਨੂੰ ਹਾਲੇ ਵੀ ਆਪਣੇ ਪ੍ਰੀਤਮ ਨੂੰ ਦੇਖਣ ਦੀ ਆਸ ਹੈ। ਇਸ ਦਾ ਮਤਲਬ ਇਹ ਹੈ ਕਿ ਮੌਤ ਤੋਂ ਬਾਅਦ ਵੀ ਸਾਡਾ ਰੂਹਾਨੀ ਰਿਸ਼ਤਾ ਕਾਇਮ ਰਹਿ ਸਕਦਾ ਹੈ।
ਤਾਂ ਜੀਵਨ ਤੇ ਮੌਤ ਦੀ ਗੱਲ ਤੋਂ ਬਾਅਦ ਫਰੀਦ ਜੀ ਸਾਡਾ ਧਿਆਨ ਖਿੱਚਦੇ ਨੇ ਇਸ ਪਾਸੇ ਕਿ ਅਸੀਂ ਜ਼ਿੰਦਗੀ ਜਿਉਂਦੇ ਕਿਵੇਂ ਆ, ਤੇ ਖਾਸ ਕਰਕੇ ਉਹ ਪਾਖੰਡ ਤੇ ਬਹੁਤ ਤਿੱਖਾ ਵਾਰ ਕਰਦੇ ਨੇ ਤੇ ਉਹਨਾਂ ਦੇ ਸ਼ਬਦ ਅੱਜ ਵੀ ਓਨੇ ਹੀ ਸੱਚੇ ਨੇ।
ਜ਼ਰਾ ਸੋਚੋ ਇੱਕ ਅਜਿਹੇ ਇਨਸਾਨ ਬਾਰੇ ਜਿਹੜਾ ਉੱਪਰੋਂ ਉੱਪਰੋਂ ਤਾਂ ਬੜਾ ਧਾਰਮਿਕ ਦਿਸਦਾ ਹੈ, ਮੋਢੇ ਤੇ ਨਮਾਜ਼ ਵਾਲੀ ਚਟਾਈ, ਸੂਫੀਆਂ ਵਾਲੇ ਕੱਪੜੇ, ਪਰ ਅੰਦਰ ਦਿਲ ਵਿੱਚ ਛੁਰੀ ਰੱਖੀ ਹੋਈ ਹੈ ਤੇ ਮੂੰਹ ਵਿੱਚ ਮਿਸ਼ਰੀ। ਫਰੀਦ ਜੀ ਇਸੇ ਦੋਗਲੇਪਨ ਦੀ ਗੱਲ ਕਰਦੇ ਨੇ।
ਇਹ ਸਾਨੂੰ ਇੱਕ ਬਹੁਤ ਵੱਡੀ ਗੱਲ ਯਾਦ ਦਿਵਾਉਂਦਾ ਹੈ ਕਿ ਅਸਲ ਰੂਹਾਨੀਅਤ ਬਾਹਰੀ ਦਿਖਾਵੇ ਵਿੱਚ ਨਹੀਂ, ਸਗੋਂ ਇਸ ਗੱਲ ਵਿੱਚ ਹੈ ਕਿ ਸਾਡੇ ਦਿਲ ਦੇ ਅੰਦਰ ਕੀ ਚੱਲ ਰਿਹਾ ਹੈ।
ਫਰੀਦ ਜੀ ਸਾਫ਼ ਕਹਿੰਦੇ ਨੇ ਕਿ ਬਾਹਰ ਭਾਵੇਂ ਜਿੰਨਾ ਮਰਜ਼ੀ ਚਾਨਣ ਹੋਵੇ, ਜੇ ਦਿਲ ਵਿੱਚ ਘੁੱਪ ਹਨੇਰਾ ਹੈ ਤਾਂ ਸਭ ਬੇਕਾਰ ਹੈ। ਅਸਲ ਗੱਲ ਤਾਂ ਅੰਦਰ ਦੀ ਸਫਾਈ ਦੀ ਹੈ।
ਤਾਂ ਫਿਰ ਇਸ ਸਾਰੀ ਸਿਆਣਪ ਨੂੰ ਆਪਣੀ ਰੋਜ਼ ਦੀ ਜ਼ਿੰਦਗੀ ਵਿੱਚ ਕਿਵੇਂ ਵਰਤੀਏ? ਫਰੀਦ ਜੀ ਦਾ ਜਵਾਬ, ਹੈਰਾਨੀ ਦੀ ਗੱਲ ਹੈ, ਬਹੁਤ ਹੀ ਸਿੱਧਾ ਤੇ ਸਰਲ ਹੈ।
ਇੱਕ ਬਹੁਤ ਸੌਖੀ ਪਰ ਉਨੀ ਹੀ ਡੂੰਘੀ ਗੱਲ, ਕਿਸੇ ਨੂੰ ਵੀ ਮਾੜਾ ਬੋਲ ਨਾ ਬੋਲੋ। ਕਿਉਂ? ਕਿਉਂਕਿ ਸੱਚਾ ਮਾਲਿਕ ਉਹ ਰੱਬ ਤਾਂ ਸਾਰਿਆਂ ਦੇ ਅੰਦਰ ਵਸਦਾ ਹੈ।
ਫਰੀਦ ਜੀ ਦਿਲ ਲਈ ਇੱਕ ਖਾਸ ਸ਼ਬਦ ਵਰਤਦੇ ਨੇ, ਹਿਆਓ। ਪਰ ਉਹਨਾਂ ਲਈ ਇਹ ਸਿਰਫ ਸਰੀਰ ਦਾ ਇੱਕ ਹਿੱਸਾ ਨਹੀਂ ਹੈ। ਨਹੀਂ, ਉਹ ਇਸ ਨੂੰ ਮਾਣਕ ਕਹਿੰਦੇ ਨੇ, ਯਾਨੀ ਇੱਕ ਬੇਸ਼ਕੀਮਤੀ ਹੀਰਾ, ਇੱਕ ਅਨਮੋਲ ਰਤਨ, ਜਿਸ ਨੂੰ ਬਹੁਤ ਸੰਭਾਲ ਕੇ ਰੱਖਣ ਦੀ ਲੋੜ ਹੁੰਦੀ ਹੈ।
ਅਤੇ ਇੱਥੇ ਆ ਕੇ ਸਾਰੀ ਗੱਲ ਦਾ ਨਿਚੋੜ ਨਿਕਲਦਾ ਹੈ। ਜੇ ਰੱਬ ਨੂੰ ਮਿਲਣ ਦੀ ਸੱਚੀ ਇੱਛਾ ਹੈ ਤਾਂ ਕਿਸੇ ਦਾ ਦਿਲ ਨਾ ਦੁਖਾਓ। ਬਸ ਗੱਲ ਇੰਨੀ ਸੌਖੀ ਹੈ, ਪਰ ਦੇਖਿਆ ਜਾਵੇ ਤਾਂ ਉਨੀ ਡੂੰਘੀ।
ਤਾਂ ਸ਼ੇਖ ਫਰੀਦ ਸਾਨੂੰ ਇਸੇ ਸੋਚ ਨਾਲ ਛੱਡ ਜਾਂਦੇ ਨੇ, ਜੇ ਸੱਚਮੁੱਚ ਹਰ ਇੱਕ ਦਿਲ ਇੱਕ ਬੇਸ਼ਕੀਮਤੀ ਹੀਰਾ ਹੈ ਤਾਂ ਫਿਰ ਸਾਡਾ ਇੱਕ ਦੂਜੇ ਨਾਲ ਗੱਲ ਕਰਨ ਦਾ ਤਰੀਕਾ ਕਿਹੋ ਜਿਹਾ ਹੋਣਾ ਚਾਹੀਦਾ ਹੈ? ਇਹ ਇੱਕ ਐਸਾ ਸਵਾਲ ਹੈ ਜੋ ਸ਼ਾਇਦ ਸਾਡੇ ਰਿਸ਼ਤਿਆਂ ਨੂੰ, ਸਾਡੀ ਦੁਨੀਆ ਨੂੰ ਹੋਰ ਖੂਬਸੂਰਤ ਬਣਾ ਸਕਦਾ ਹੈ।